ਦੋਸਤੋ, ਅੱਜ ਆਪਾਂ ਘਰ ਹੀ ਬਣਾਈ ਹੈ ਜੀ ਪਿਓਰ ਆਰਗੈਨਿਕ ਕਰੀਮ, ਤੇ ਬਿਲਕੁਲ ਸਸਤੀਆਂ ਚੀਜ਼ਾਂ ਤੋਂ ਜਿਹੜੀਆਂ ਆਪਣੇ ਆਮ ਘਰੇ ਹੁੰਦੀਆਂ, ਤੇ ਤੁਹਾਨੂੰ ਬਾਜ਼ਾਰੋਂ ਇਹੋ ਜਿਹੀ ਕਰੀਮ ਨਾ ਤਾਂ ਮਿਲਣੀ ਆ, ਜੇ ਤੁਹਾਨੂੰ ਮਿਲੂਗੀ ਤਾਂ ਬਹੁਤ ਮਹਿੰਗੀ ਮਿਲੂਗੀ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਦੱਸ ਹੀ ਦਿੰਨੇ ਆ ਵੀ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਤੁਸੀਂ ਇੱਕ ਦਿਨ ਹੀ ਇਹਨੂੰ ਯੂਜ਼ ਕਰੋਗੇ ਨਾ, ਤੁਹਾਨੂੰ ਰਿਜ਼ਲਟ ਮਿਲ ਜੂਗਾ। ਦੇਖ
ਪਵਨ, ਆ ਜਿਹੜੀ ਜੈਲ ਤੂੰ ਬਣਾਈ ਸੀ ਨਾ, ਇਹ ਤਾਂ ਆਪਾਂ ਆਪਦੇ ਸਾਰੇ ਦੋਸਤਾਂ ਨੂੰ ਦੱਸ ਦਈਏ ਵੀ ਕਿਵੇਂ ਬਣਦੀ ਆ।
ਹਾਂਜੀ,
ਤੇਰੇ ਫੇਸ ਤੇ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਪਹਿਲੋਂ ਨਾਲੋਂ।
ਬਿਲਕੁਲ ਜੀ। ਤੇ ਦੋਸਤੋ, ਤੁਹਾਨੂੰ ਵੀ ਦੱਸਾਂਗੇ ਕਿਹੜੀਆਂ ਚੀਜ਼ਾਂ, ਸਿਰਫ ਆਪਾਂ ਦੋ ਤਿੰਨ ਚੀਜ਼ਾਂ ਵਰਤੀਆਂ ਜਿਹੜੀਆਂ ਆਪਣੇ ਆਮ ਘਰੇ ਹੁੰਦੀਆਂ, ਤੇ ਇਹ ਜੈਲ ਕਿਵੇਂ ਬਣਨੀ ਆ ਉਹ ਆਪਾਂ ਬਾਅਦ ਚ ਦੱਸਾਂਗੇ। ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਲੈ ਦਈਏ ਜੀ। ਪਹਿਲਾ ਨਾਮ ਮਨਜੀਤ ਕੌਰ ਸ਼ਿਮਲਾਪੁਰੀ ਤੋਂ, ਉਸ ਤੋਂ ਬਾਅਦ ਨੇ ਜੀ ਸਤਨਾਮ ਸਿੰਘ ਦੁਬਈ ਤੋਂ, ਯਾਦਵਿੰਦਰ ਸਿੰਘ ਇਹ ਨੇ ਜੀ ਪੰਜਾਬ ਤੋਂ ਹੀ, ਇੱਕ ਨੇ ਜੀ ਗੁਰਮੇਲ ਸਿੰਘ, ਇੱਕ ਨੇ ਸੁਖਮੰਦਰ ਸਿੰਘ।
ਸੋ ਦੋਸਤੋ, ਅਗਲੀ ਵੀਡੀਓ 'ਚ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਦੇਖਦੇ ਵੀ ਆ ਜੈਲ ਪਵਨ ਨੇ ਘਰੇ ਕਿਵੇਂ ਬਣਾਈ।
ਹਾਂਜੀ ਦੋਸਤੋ, ਸਰਦੀਆਂ ਦੇ ਵਿੱਚ ਆਪਣੀ ਸਕਿਨ ਆ ਜਿਹੜੀ ਡਰਾਈ ਹੋ ਜਾਂਦੀ ਹੈ, ਤੇ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ ਲਿਆ ਕੇ ਜਿਹੜੀਆਂ ਬਾਜ਼ਾਰਾਂ ਦੇ ਵਿੱਚੋਂ ਲਾਉਂਦੇ ਆ, ਤੇ ਜਿਹਦੇ ਵਿੱਚ ਬਹੁਤ ਸਾਰਾ ਕੈਮੀਕਲ ਹੁੰਦਾ। ਸੋ ਆਪਾਂ ਜਿਹੜੀ ਕਿ ਅੱਜ ਚੀਜ਼ ਬਣਾਉਣ ਲੱਗੇ ਆ ਜੀ, ਉਹ ਲੱਗੇ ਆ ਜੀ ਐਲੋਵੀਰਾ ਤੋਂ, ਜਿਹੜਾ ਕਿ ਜਿਹਨੂੰ ਪੰਜਾਬੀ ਚ ਕਵਾਰ ਵੀ ਕਹਿ ਦਿੰਦੇ ਆ ਦੇਸੀ ਭਾਸ਼ਾ ਦੇ ਵਿੱਚ।
ਅੱਛਾ ਪਵਨ, ਇਹਦੀ ਜੈਲ ਤਾਂ ਮਹਿੰਗੀ ਬਹੁਤ ਆਉਂਦੀ ਹੈ।
ਹਾਂਜੀ, ਘਰ ਦੇ ਵਿੱਚ ਐਲੋਵੀਰਾ ਦਾ ਜਿਹੜਾ ਕਿ ਉੱਗਿਆ ਹੀ ਹੁੰਦਾ, ਤੇ ਇਹਦੇ ਕਿੰਨੇ ਜ਼ਿਆਦਾ ਫਾਇਦੇ ਆ ਤੁਹਾਨੂੰ ਪਤਾ ਹੀ ਹੈ, ਖਾਣ 'ਚ ਵੀ ਇਹ ਤੇ ਲਾਉਣ 'ਚ ਵੀ, ਦੋਨਾਂ 'ਚ ਕੰਮਾਂ 'ਚ ਹੀ ਕੰਮ ਆਉਂਦਾ।
ਤੇ
ਤੇ ਆਪਾਂ ਇਸ ਤੋਂ ਅੱਜ ਬਣਾਵਾਂਗੇ ਜੀ ਕਰੀਮ। ਆਪਾਂ ਕੀ ਕਰਾਂਗੇ, ਇਹਦੇ ਵਿੱਚੋਂ ਜੈਲ ਕੱਢ ਲਾਂਗੇ ਕੱਲੀ ਕੱਲੀ, ਬਿਲਕੁਲ ਨੈਚੁਰਲ ਆਪਾਂ ਬਣਾਵਾਂਗੇ, ਤੇ ਤੁਸੀਂ ਮਹੀਨੇ ਭਰ ਇਹਨੂੰ ਸਟੋਰ ਕਰਕੇ ਰੱਖ ਸਕਦੇ ਆ, ਬਿਲਕੁਲ ਵੀ ਖਰਾਬ ਨਹੀਂ ਹੋਊਗੀ।
ਠੀਕ ਠੀਕ
ਹਾਂਜੀ, ਬੇਨਾ ਵੀ ਤੁਸੀਂ ਗਰਮੀਆਂ ਦੇ ਵਿੱਚ ਫਰੀਜ਼ਰ 'ਚ ਰੱਖ ਲਓ, ਤੇ ਸਰਦੀਆਂ ਦੇ ਵਿੱਚ ਤੁਸੀਂ ਆਮ ਹੀ ਜਿਹੜਾ ਰੂਮ ਟੈਂਪਰੇਚਰ ਦੇ ਵਿੱਚ ਰੱਖ ਸਕਦੇ ਹੋ।
ਠੀਕ। ਹੁਣ ਇਹਦੀ ਆਪਾਂ ਵਿੱਚੋਂ ਜੈਲ ਕੱਢਣੀ ਹੈ।
ਹਾਂਜੀ, ਜਿਹੜਾ ਵਾਈਟ ਵਾਈਟ ਜਿਹੜਾ ਇਹਦਾ,
ਠੀਕ। ਇਹਦੇ ਵਿੱਚ ਕੀ ਕੁਝ ਪਊਗਾ ਜਿਹੜਾ ਪਵਨ ਵੀ ਇਹ ਜੈਲ ਤਿਆਰ ਹੋਊਗੀ?
ਹਾਂਜੀ ਉਹ ਵੀ ਆਪਾਂ ਦੱਸਦੇ ਹਾਂ। ਪਹਿਲਾਂ ਤਾਂ ਆਪਾਂ ਇਸ ਜੈਲ ਨੂੰ ਕੱਢ ਕੇ ਨਾ ਤੇ ਇਹਨੂੰ ਗ੍ਰਾਈਂਡ ਕਰਾਂਗੇ ਜੈਲ ਨੂੰ।
ਠੀਕ
ਹਾਂਜੀ, ਇਸ ਤਰ੍ਹਾਂ ਜਿਹੜੀ ਕਿ ਆਪਾਂ ਸਾਰੀ ਜੈਲ ਆ ਲਾਹ ਕੇ ਰੱਖ ਲਈ ਆ।
ਠੀਕ।
ਤੁਸੀਂ ਜਿਹੜਾ ਕਿ ਵੈਸੇ ਤਾਂ ਤੁਹਾਨੂੰ ਪਤਾ ਹੀ ਆ ਸਭ ਨੂੰ ਕਿ ਆਪਾਂ ਜੇ ਆਪਾਂ ਇਸ ਤਰ੍ਹਾਂ ਵੀ ਜੈਲ ਨੂੰ ਯੂਜ਼ ਕਰੀਏ ਨੈਚੁਰਲੀ, ਤੇ ਇਸ ਤਰ੍ਹਾਂ ਵੀ ਬਹੁਤ ਫਾਇਦੇ ਹੈਗੇ ਆ, ਪਰ ਜਿਹੜੀ ਚੀਜ਼ ਆਪਾਂ ਸਟੋਰ ਕਰਕੇ ਰੱਖ ਲਈਏ ਉਹਨੂੰ ਥੋੜਾ ਜਿਹਾ ਸੌਖਾ ਹੋ ਜਾਂਦਾ ਵੀ ਆਪਾਂ ਨੂੰ ਯੂਜ਼ ਕਰਨਾ। ਹਾਂਜੀ, ਇੰਨੀ ਜੈਲ ਆਪਣੇ ਕੋਲੇ ਹੋ ਗਈ ਆ, ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਆ।
ਠੀਕ।
ਤੇ ਦੋਸਤੋ, ਜੋ ਤੁਹਾਡਾ ਜੱਗ ਹੈ ਜਿਹੜਾ ਮਿਕਸੀ ਵਾਲਾ, ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਕਿਉਂਕਿ ਇਹ ਆਪਾਂ ਫੇਸ ਤੇ ਯੂਜ਼ ਕਰਨੀ ਆ। ਹੁਣ ਆਪਾਂ ਇਹਨੂੰ ਕਰ ਲਈਏ ਜੀ ਗ੍ਰੈਂਡ, ਇਹਨੂੰ ਬਿਲਕੁਲ ਮਤਲਬ ਕਿ ਬਰੀਕ ਕਰ ਲੈਣਾ।
ਠੀਕ
ਹਾਂਜੀ, ਹੁਣ ਆਪਾਂ ਕੜਾਹੀ ਲੈ ਲਈ ਤੇ ਕੜਾਹੀ ਦੇ ਵਿੱਚ ਆ ਜਿਹੜਾ ਕਿ ਆਪਾਂ ਇਸ ਜੈਲ ਨੂੰ ਪਾਵਾਂਗੇ।
ਠੀਕ ਠੀਕ
ਠੀਕ ਹੈ ਜੀ, ਆਹ ਦੇਖੋ ਬਿਲਕੁਲ ਫਾਈਨ ਆ, ਕੋਈ ਵੀ ਇਹਦੇ ਚ ਲੰਪਸ ਨਹੀਂ ਹੋਣੀ ਚਾਹੀਦੇ, ਯਾਨੀ ਕਿ ਗੰਢਾਂ ਹੀ ਨਹੀਂ ਹੋਣੀਆਂ ਚਾਹੀਦੀਆਂ।
ਜੀ।
ਹਾਂਜੀ, ਇਹ ਜਿਹੜੀ ਕਿ ਆਪਣੀ ਰਿੱਝਣੀ ਹੋ ਗਈ ਆ ਸਟਾਰਟ। ਦੋਸਤੋ, ਜੇ ਤੁਹਾਨੂੰ ਲੱਗੇ ਵੀ ਇਹਦੇ ਉੱਪਰ ਆਏ ਜਿਹੜੀ ਐਕਸਟਰਾ ਝੱਗ ਜੀ ਬਣੀ ਆ, ਵੀ ਜਿਹੜਾ ਹਰਾ ਹਰਾ ਜਾਂ ਕੁਛ ਆਇਆ, ਤਾਂ ਫਿਰ ਤੁਸੀਂ ਇਹਨੂੰ ਲਾਹ ਸਕਦੇ ਹੋ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਲਸੀ ਦਾ।
ਠੀਕ ਆ।
ਹਾਂਜੀ, ਅਲਸੀ ਦੇ ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਆ ਫਾਇਦੇ ਤਾਂ ਕਿੰਨੇ ਜ਼ਿਆਦਾ ਨੇ, ਤੇ ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਅਲਸੀ ਦਾ ਪਾ ਕੇ ਇਹਨੂੰ ਪਕਾਵਾਂਗੇ ਥੋੜਾ ਟਾਈਮ, ਇੱਕ ਦੋ ਮਿੰਟ ਬਸ।
ਠੀਕ ਆ। ਹਾਂਜੀ।
ਹਾਂਜੀ, ਦੋ ਤਿੰਨ ਮਿੰਟ ਇਹਦੇ ਵਿੱਚ ਅਲਸੀ ਨੂੰ ਪਕਾਉਣ ਤੋਂ ਬਾਅਦ ਆਪਾਂ ਹੁਣ ਕਰ ਦਿੰਨੇ ਆ ਜੀ ਗੈਸ ਬੰਦ।
ਠੀਕ ਆ।
ਹਾਂਜੀ, ਬਸ ਹੁਣ ਇਹਦਾ ਥੋੜਾ ਜਿਹਾ ਆਪਾਂ ਮਤਲਬ ਕਿ ਭਾਫ ਜੀ ਕੱਢ ਲਾਂਗੇ। ਤੇ ਹੁਣ ਆਪਾਂ ਦੋਸਤੋ ਇੱਧਰ ਲਿਆ ਜੀ ਮਲਮਲ ਦਾ ਕੱਪੜਾ ਤੁਸੀਂ ਲੈ ਲੈਣਾ, ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਇਹਦੇ ਵਿੱਚ ਦੋਸਤੋ ਆਪਾਂ ਇਹਨੂੰ ਪਾ ਕੇ ਪੁਣ ਲਾਂਗੇ।
ਠੀਕ ਆ।
ਹਾਂਜੀ, ਹੁਣ ਆਪਾਂ ਜਿਹੜੇ ਕਿ ਇਹਨੂੰ ਚੰਗੀ ਤਰ੍ਹਾਂ ਛਾਣ ਲੈਂਦੇ ਹਾਂ। ਦੇਖੋ
ਠੀਕ ਆ।
ਜੈਲ ਦੇ ਟਾਈਪ ਦੇ ਵਿੱਚ ਜਿਹੜੀ ਆਪਣੀ ਜੈਲ ਆ ਉਹ ਇਹਦੇ ਵਿੱਚ ਨਿਕਲ ਰਹੀ ਹੈ।
ਠੀਕ ਆ।
ਹਾਂਜੀ, ਆਹ ਜਿਹੜੀ ਆਪਣੀ ਇਸ ਤਰ੍ਹਾਂ ਦੀ ਜੈਲ ਆ ਇਹ ਬਣ ਕੇ ਤਿਆਰ ਹੋ ਗਈ ਆ, ਤੇ ਇਹ ਜਿਹੜੀ ਕਿ ਜਦੋਂ ਵੀ ਠੰਡੀ ਹੋ ਜੂਗੀ ਇਹ ਪੂਰੀ ਮਤਲਬ ਕਿ ਆਪਣੀ ਜੈਲੀ ਦੇ ਫਾਰਮ ਵਿੱਚ ਹੋ ਜੂਗੀ। ਪਰ ਦੋਸਤੋ ਉਸ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਜਿਹੜਾ ਕਿ ਇੱਥੇ ਭਿਉਂ ਕੇ ਰੱਖਿਆ ਸੀ ਥੋੜੇ ਜਿਹੇ ਐਲੋਵੀਰਾ ਜੈਲ ਦੇ ਪਾਣੀ ਦੇ ਵਿੱਚ ਹੀ ਤੁਸੀਂ ਜਿਹੜਾ ਕਿ ਭਿਉਂ ਕੇ ਰੱਖ ਲੈਣਾ ਕੇਸਰ, ਠੀਕ ਹੈ ਜੀ, ਕਿਉਂਕਿ ਆਪਾਂ ਕਲਰਫੁੱਲ ਚੀਜ਼ਾਂ ਨੂੰ ਜ਼ਿਆਦਾ ਪਸੰਦ ਕਰਦੇ ਹਾਂ ਤੇ ਉਹਦੇ ਲਈ ਆਪਾਂ ਜਿਹੜਾ ਕਿ ਨੈਚੁਰਲ ਕੇਸਰ ਵੀ ਭਿਉਂ ਕੇ ਰੱਖ ਸਕਦੇ ਆ, ਜਾਂ ਤੁਸੀਂ ਥੋੜਾ ਜਿਹਾ ਇਹਦੇ ਵਿੱਚ ਪਾਲਕ ਦਾ ਪਾਣੀ ਵੀ ਪਾ ਸਕਦੇ ਜੂਸ ਕੱਢ ਕੇ, ਉਹਦੇ ਨਾਲ ਵੀ ਜਿਹੜਾ ਕਿ ਕਲਰ ਆ ਜਾਊਗਾ।
ਠੀਕ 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 ਆ।
ਠੀਕ ਹੈ ਜੀ, ਹੁਣ ਆਪਾਂ ਇਹ ਸਾਰਾ ਕੇਸਰ ਇਹਦੇ ਵਿੱਚ ਪਾ ਦਿੰਨੇ ਆ।
ਠੀਕ ਆ।
ਠੀਕ ਹੈ ਜੀ, ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਪਾਵਾਂਗੇ ਜੀ ਇੱਕ ਵਿਟਾਮਿਨ ਈ ਦਾ ਕੈਪਸੂਲ, ਠੀਕ ਹੈ ਜੀ।
ਠੀਕ ਠੀਕ ਆ।
ਹਾਂਜੀ, ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲਿਆ, ਤੇ ਇੱਕ ਆਪਾਂ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਜੀ ਗਲਿਸਰੀਨ, ਯਾਨੀ ਕਿ ਇੱਕ ਚਮਚ ਦੇ ਨੇੜੇ।
ਹੂੰ ਹੂੰ। ਠੀਕ ਆ।
ਠੀਕ ਹੈ ਜੀ, ਤੇ ਇੱਕ ਚਮਚ ਆਪਾਂ ਦੋਸਤੋ ਇਹਦੇ ਵਿੱਚ ਪਾਵਾਂਗੇ ਜੀ ਆਲਮੰਡ ਆਇਲ, ਯਾਨੀ ਕਿ ਆਪਾਂ ਤਾਂ ਇੱਥੇ ਬਦਾਮਾਂ ਦਾ ਤੇਲ ਆ ਜਿਹੜਾ ਕਿ ਘਰ ਹੀ ਕੱਢ ਕੇ ਰੱਖਿਆ ਸੀਗਾ, ਤੇ ਇਹ ਤੁਸੀਂ ਇੱਕ ਚਮਚ ਪਾ ਸਕਦੇ ਹੋ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਮਿਕਸ। ਅੱਗੇ ਨਾਲੋਂ ਇਹ ਜਿਹੜੀ ਕਿ ਗਾੜੀ ਹੋ ਗਈ ਆ, ਕਿਉਂਕਿ ਇਹ ਆਪਣੀ ਹੁਣ ਠੰਡੀ ਹੁੰਦੀ ਜਾ ਰਹੀ ਆ।
ਹੂੰ ਹੂੰ। ਠੀਕ ਆ।
ਤੇ ਦੋਸਤੋ ਜਿਵੇਂ ਆਪਾਂ ਇਹਦੇ ਵਿੱਚ ਅਲਸੀ ਪਾਈ ਆ, ਤੁਸੀਂ ਇਹਦੀ ਥਾਂ ਤੇ ਇੱਕ ਜੈਲੇਟਿਨ ਪਾਊਡਰ ਮਿਲਦਾ ਉਹ ਵੀ ਪਾ ਸਕਦੇ ਹੋ, ਜਾਂ ਕੋਰਨ ਫਲਾਰ ਵੀ ਪਾ ਸਕਦੇ ਹੋ, ਜਾਂ ਅਰਾਰੋਟ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਜਿਹੜੀ ਕਿ ਆਪਣੀ ਚੀਜ਼ ਘਰੇ ਜਿਹੜੀ ਵੀ ਹੋਵੇ ਤੁਸੀਂ ਉਹ ਪਾ ਸਕਦੇ ਹੋ। ਤੇ ਹੁਣ ਆਪਾਂ ਦੋਸਤੋ ਇਹਨੂੰ ਜਿਹੜਾ ਕਿ ਸਟੋਰ ਕਰਕੇ ਰੱਖ ਲਾਂਗੇ ਕਿਸੇ ਵੀ ਕੱਚ ਦੇ ਬਾਉਲ ਦੇ ਵਿੱਚ।
ਠੀਕ ਆ।
ਠੀਕ ਹੈ ਜੀ, ਹੁਣ ਇਹ ਆਪਾਂ ਜੈਲ ਇਹਦੇ ਵਿੱਚ ਪਾ ਲੈਂਦੇ ਹਾਂ। ਹਾਂਜੀ ਦੋਸਤੋ, ਇਹ ਆਪਣੀ ਨੈਚੁਰਲ ਐਲੋਵੀਰਾ ਜੈਲ ਆ ਜਿਹੜੀ ਬਣ ਕੇ ਹੋ ਗਈ ਆ ਜੀ ਤਿਆਰ। ਸੋ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ, ਇਹਦੇ ਵਿੱਚ ਆਪਾਂ ਕੋਈ ਵੀ ਕੈਮੀਕਲ ਯੂਜ਼ ਨਹੀਂ ਕੀਤਾ। ਸੋ ਬਾਜ਼ਾਰ ਚੋਂ ਲਿਆਉਣ ਨਾਲੋਂ ਤੁਸੀਂ ਘਰ ਹੀ ਬਣਾਓ। ਸੋ ਵੀਡੀਓ ਵਧੀਆ ਲੱਗੀ ਅੱਗੇ ਵੀ ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਫਿਰ ਤੁਹਾਡੇ ਨਾਮ ਹੈ ਜਿਹੜੇ ਕਿ ਨੈਕਸਟ ਵੀਡੀਓ ਦੇ ਵਿੱਚ ਲਵਾਂਗੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।